ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਹੋ ਗਿਆ ਸ਼ੁਰੂ। ਸਿੰਘਾਂ ਨੂੰ ਚਾਹ ਚੂਹ ਪਿਆ ਕੇ ਤੇ ਹੁਣ ਕੰਮ ਦੀ ਕਰਦੇ ਸ਼ੁਰੂਆਤ। ਤੜਕੇ ਤੜਕੇ ਮੌਸਮ ਅੱਜ ਧੁੰਦ ਭਰਿਆ ਹੈ। ਤੇ ਅੱਜ ਝੋਨਾ ਵੱਢਣਾ ਕਰਾਂਗੇ ਫੇਰ ਸ਼ੁਰੂ। ਤੇ ਬਾਕੀ ਜੋ ਵੀ ਸਿਸਟਮ, ਰਾਤ ਦੇ ਬੱਧੇ ਕਿ ਹੁਣ ਬੱਧੇ ਮੋਹਨ? ਖੋਲ੍ਹ ਦੇ ਮਾੜੇ, ਫੇਰ ਫੂਰ ਆਉਣਗੇ। ਰਾਤ ਨੂੰ ਖੋਲ੍ਹ ਦਿਆ ਕਰੋ, ਦਿਨੇ ਉੱਠ ਕੇ ਬੰਨ੍ਹ ਤੇ ਜਦੋਂ ਤੁਸੀਂ ਉੱਠਦੇ ਆ। ਆਹ ਦਾਣੀ ਕਿੱਧਰ ਫਿਰਦਾ ਈ ਓਏ? ਇਹ ਕਿੱਥੋਂ ਆਇਆ? ਉੱਥੇ ਸੌਂਦਾ ਏ? ਅੱਜ ਕੰਪਨੀ ਵਾਲਿਆਂ ਨੇ ਆਉਣਾ, ਸ਼ਕਤੀਮਾਨ ਵਾਲਿਆਂ ਨੇ, ਬੈਲਰ ਦੀ ਤਿਆਰੀ ਕਰਨ। ਤੇ ਉਹ ਵੀ ਵੇਖਾਂਗੇ, ਇੱਕ ਹੁੱਕ ਹੱਕ ਕਹਿੰਦੇ ਬਣਾਉਣੀ ਪੈਂਦੀ ਆ, ਉਹ ਵੀ ਬਣਾ ਕੇ ਲਿਆਉਣੀ ਅੱਜ। ਮਸ਼ੀਨ ਚਾਲੂ ਕਰਦੇ, ਇਹਨੂੰ ਚਾਲੂ ਕਰਦੇ, ਗੱਲ ਕਰੀਏ ਅੱਜ ਆਪਾਂ ਸਾਰਾ ਕੁਝ ਚਾਲੂ ਕਰ ਦੇਣਾ। ਬਾਕੀ ਚਲੋ ਜਿੱਦਾਂ ਵੀ ਆ, ਸੇਵਾਵਾਂ ਵੀ ਚੱਲੀ ਜਾਂਦੀਆਂ, ਬੰਨ੍ਹ ਬੰਨ੍ਹਣ ਦੀ ਸੇਵਾ ਚੱਲੀ ਜਾਂਦੀ ਆ। ਬਹੁਤ ਵੀਰ ਸਹਿਯੋਗ ਦੇਣ ਡਏ, ਰਾਤ ਨੂੰ ਫੋਨ ਆਉਂਦੇ ਆ ਵੀ ਅਸੀਂ ਤੁਹਾਡੇ ਲਈ ਸੇਵਾ ਲੈ ਕੇ ਆਉਣੀ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਲੈ ਕੇ ਆਉਣ ਡਏ ਆ ਤੇ ਜਿਨ੍ਹਾਂ ਨੇ ਲੈ ਕੇ ਆਉਣੀ ਆ। ਤੇ ਬਾਕੀ ਅਜੇ ਕੰਮ ਬਹੁਤ ਲੰਮਾ, ਤਿੰਨ ਪੋਪਲੈਨਾਂ ਚਾਰ ਚੱਲਣ ਡਈਆਂ, ਚਾਰਾਂ ਪੋਪਲੈਨਾਂ ਦਾ ਡੀਜ਼ਲ, ਸਾਰੇ ਖਰਚੇ ਬਹੁਤ ਆ। ਹੁਣ ਇੰਨਾ ਵਾ ਵੀ ਦਰਿਆ ਲਹਿ ਗਿਆ ਵਾ ਤੇ ਨੋਚਾਂ ਲਾਉਣ ਡਏ ਬੋਰਿਆਂ ਦੀਆਂ, ਜਿਸ ਤਰ੍ਹਾਂ ਆਪਣੇ ਢਾਹ ਢੂਹ ਲੱਗੀ ਆ, ਬਾਕੀ ਸਾਰੇ ਥਾਵਾਂ ਤੇ ਜਿਹੜਾ ਵਾ ਮਸ਼ੀਨਾਂ ਨਾਲ ਬੰਨ੍ਹ ਬੱਝ ਜਾਣਾ ਵਾ। ਹੁਣ ਸਾਰੇ ਵੀਰਾਂ ਨੂੰ ਇਹੋ ਗੱਲ ਆਖੀ ਵੀ ਆਪੋ ਆਪਣੇ ਮੱਥਿਆਂ ਤੇ ਜਿੱਥੇ ਜਿੱਥੇ ਤੁਹਾਡਾ ਜੀਅ ਕਰਦਾ ਬੰਨ੍ਹ ਬਣਾ ਕੇ ਤੇ ਨੋਚਾਂ ਲਵਾ ਦਿਓ। ਸਾਰੇ ਹੁਣ ਆਪੋ ਆਪਣੀ ਜ਼ਿੰਮੇਵਾਰੀ ਨੂੰ ਸਮਝਦੇ ਲੱਗੇ ਆ। ਬਾਕੀ ਸੀਜ਼ਨ ਸ਼ੁਰੂ ਹੋ ਚੱਲਿਆ ਹੁਣ, ਸਾਰਾ ਪੰਜਾਬ ਇੱਕ ਵਾਰ ਰੁੱਝ ਜਾਣਾ, ਬਾਅਦ ਦੇ ਵਿੱਚ। ਅੱਜ ਆ ਸਾਰੀ ਜਗ੍ਹਾ ਦੀ ਸਫਾਈ ਕਰਦੇ ਆਂ, ਕਿਉਂਕਿ ਸਾਰੇ ਕੰਮਾਂ ਦੀ ਤਿਆਰੀ ਕਰਨੀ ਚਾਹੀਦੀ ਹੈ। ਝੋਨਾ ਵੱਢਣਾ ਸਟਾਰਟ ਹੋ ਜਾਣਾ, ਫੇਰ ਆਪਾਂ ਇਹਦੇ ਵਿੱਚੋਂ ਗੱਠਾਂ ਜਿਹੜੀਆਂ ਰੱਖਣੀਆਂ, ਗੱਠਾਂ ਲੋਡ ਕਰਨੀਆਂ, ਸਾਰਾ, ਹਾਂ, ਇੱਥੇ ਰੱਖ ਦਿਓ ਸਾਰਾ। ਤੇ ਸਾਰਾ ਅੱਜ ਬਾਲਣ ਬੂਲਣ ਪਾਸੇ ਕਰਕੇ ਉਹਨੂੰ ਥਾਂ ਨੂੰ ਵਾਹ ਕੇ ਤੇ ਕੰਪਿਊਟਰ ਕਰਾਇਆ ਆਪਣੇ ਕੋਲ ਹੈਗਾ, ਸਾਰੇ ਥਾਂ ਨੂੰ ਕੰਪਿਊਟਰ ਮਾਰ ਦਿੰਦੇ ਆ ਤੇ ਮੁੜ ਕੇ ਐਂ ਪੱਧਰ ਥਾਂ ਤੇ ਜਿਹੜਾ ਵਾ ਲੱਗ ਜੂਗਾ। ਦਿਹਾੜੀ ਤੇ ਲੱਗਣੀ। ਇੱਕ ਆਪਾਂ ਬੀ ਸਾਫ਼ ਕਰਨੇ ਆ, ਬੀ ਸਾਫ਼ ਵਾ, ਬੀ ਵੱਢ ਕੇ ਝਾੜਨੇ ਆ। ਉਹ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਝੋਨੇ ਦੇ ਬੀ ਬੀਜਣੇ, ਉਹਦੀ ਵੀ ਸਾਰੀ ਤਿਆਰੀ ਕਰਨੀ ਐ। ਜਿੱਦਾਂ ਜਿੱਦਾਂ ਸਾਰੇ ਸਿਸਟਮ ਦੇ ਨਾਲ ਕੰਮ ਚੱਲੀ ਜਾਣਗੇ। ਥੋੜ੍ਹੇ ਜਿਹੇ ਲੇਟ ਹੋ ਗਏ ਸੇਵਾ ਦਾ ਕਰਕੇ, ਨਹੀਂ ਤੇ ਜਿਹੜਾ ਬੀ ਸੀ ਉਹਨੂੰ ਵੱਢਿਆ ਹੋਣਾ ਚਾਹੀਦਾ ਸੀ ਤੇ ਵੱਢ ਕੇ, ਕਿਉਂਕਿ ਉੱਧਰੋਂ ਸੀਜ਼ਨ ਸ਼ੁਰੂ ਹੋ ਜਾਣਾ, ਉੱਧਰੋਂ ਸਾਰਾ ਸਿਸਟਮ। ਫਿਰ ਵੀ ਕੋਈ ਗੱਲ ਨਹੀਂ, ਜਿੰਨਾ ਵੀ ਹੋ ਸਕੇ ਆਪਾਂ ਬੀ ਝਾੜ ਕੇ ਰੱਖਾਂਗੇ। ਤੇ ਅੱਜ ਜੇ ਝੋਨਾ ਮਸ਼ੀਨ ਚੱਲ ਪਈ ਠੀਕ ਆ, ਨਹੀਂ ਤੇ ਉਹਨੂੰ ਵੱਢ ਕੇ ਓਨਾ ਥਾਂ ਛੱਡ ਲਾਂਗੇ, ਉਹਨੂੰ ਵੱਢ ਕੇ ਝਾੜ ਲਾਂਗੇ। ਤੇ ਬਾਕੀ ਜਿੱਦਾਂ ਜਿੱਦਾਂ ਰੂਟੀਨ ਦੇ ਵਿੱਚ। ਮਿੱਠੂ ਆਇਆ, ਮਿੱਠੂ ਓਏ। ਤੇ ਸਾਰਿਆਂ ਨੂੰ ਇੱਥੇ ਲਿਆ ਇਹਨੂੰ ਕਹਿ। ਓ ਇੱਧਰ ਓਏ। ਮਨਰੂਪ ਸਿੰਘ ਪੂਰੇ ਹੱਥ ਵਟਾਉਣ ਡਿਆ ਆਪਣੇ ਨਾਲ ਹੁਣ। ਸ਼ਾਬਾ, ਸ਼ਾਬਾ, ਸ਼ਾਬਾ ਪੁੱਤ, ਸ਼ਾਬਾ। ਦੂਸਰੇ ਕਿੱਧਰ ਗਏ ਆਪਣੇ? ਲਾਂਗੜੀ ਕਿੱਥੇ ਆ? ਲਾਂਗੜੀ। ਸ਼ਿਵਾ ਵੀ ਹੈਗਾ ਤੇ ਸ਼ਿਵਾ, ਸ਼ਿਵਾ। ਪਰਮਵੀਰ ਧੋਣ ਡਿਆ ਨਾਲ ਆਪਣੇ ਰੀਪਰ ਤੇ ਮਨਰੂਪ ਸਿੰਘ ਬੈੱਡ ਘਸਾਉਣ ਡਿਆ। ਨੂਰ ਆ ਤੇ ਮਸ਼ੀਨ ਦੇ ਨਾਲ ਤਿਆਰੀ ਕਰਨ ਡਿਆ। ਬੱਚਿਆਂ ਨੂੰ ਨਾਲ ਨਾਲ ਥੋੜ੍ਹੀ ਥੋੜ੍ਹੀ ਕੰਮ ਦੀ ਜ਼ਿੰਮੇਵਾਰੀ ਦੇਈ ਜਾਓ, ਬੰਦਾ ਆਪ ਹੀ ਸੌਖਾ ਰਹੂ। ਹੁਣ ਆਹ ਨੂਰ ਲੱਗਾ ਇੱਥੇ ਨਟ ਬੋਲਟ ਪਾਉਣ। ਪਤਾ ਹੋਵੇ ਇਹਨਾਂ ਨੂੰ, ਹੱਥੀਂ ਕੰਮ ਕਰਨਗੇ ਨਾ ਤੇ ਸਾਰਾ ਇਹਨਾਂ ਨੂੰ ਪਤਾ ਹੋਊਗਾ ਕਿ ਕਿਹੜਾ ਕੰਮ ਕਿੱਦਾਂ ਹੋਣਾ, ਨਟ ਨੂੰ ਚਾਬੀ ਕਿਹੜੀ ਪੈਣੀ ਆ। ਹੁਣ ਤੋਂ ਜਿਹੜਾ ਇਹਨਾਂ ਦਾ ਦਿਮਾਗ ਆ, ਉਹ ਸ਼ਾਰਪ ਹੋ ਜਾਊਗਾ, ਇਹਨਾਂ ਨੂੰ ਦੱਸਣ ਦੀ ਲੋੜ ਨਾ ਪਊਗੀ। ਮੋਹਨ, ਟਰਾਲਾ ਧੋ ਕੇ ਰੰਗ ਹੀ ਲਾ ਦੇ ਈ। ਟਰਾਲਾ ਧੋ ਕੇ ਵੀ ਰੰਗ ਹੀ ਲਾ ਦੇ ਈ। ਥੱਲੇ ਪਾਣੀ ਪੂਣੀ ਕਿਤੇ ਮਾਰਿਆ ਨਹੀਂ, ਤੈਨੂੰ ਆਖਿਆ ਸਾਰਾ ਰੀਝ ਨਾਲ ਟਰਾਲਾ ਧੋ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਆਏ ਹਾਂ ਬੇਰਵਾਲਾ ਕਲਾਂ, ਰਾਜਸਥਾਨ, ਜ਼ਿਲ੍ਹਾ ਹਨੂੰਮਾਨਗੜ੍ਹ। ਸਾਡੇ ਪਿੰਡ ਦੇ ਵਿੱਚੋਂ ਹਿੰਦੂ ਭਰਾ, ਸਿੱਖ, ਜੋ ਵੀ ਗਰੀਬ ਵੀ, ਜਿੰਨਾ ਵੀ ਸ਼ਰਧਾ ਸੀਗੀ, ਸਭ ਨੇ ਪੈਸੇ ਦਿੱਤੇ। ਕਿਸੇ ਨੇ ਕਣਕ ਦਿੱਤੀ, ਕਿਸੇ ਨੇ ਮਣੀ ਦਿੱਤੀ। ਸਾਰੀ ਕਣਕ ਵੇਚ ਕੇ ਅਸੀਂ ਸਾਰੀ ਮਣੀ ਬਣਾ ਕੇ ਇੱਥੇ ਲੈ ਕੇ ਆਏ ਹਾਂ ਪੰਜਾਬ ਦੇ ਵਿੱਚ ਇਹਨਾਂ ਦੀ ਸੇਵਾ ਵਾਸਤੇ। ਬੰਨ੍ਹ ਜਿਹੜਾ ਟੁੱਟਿਆ ਹੈ, ਉਹ ਬੰਨ੍ਹ ਦੇ ਡੀਜ਼ਲ ਵਾਸਤੇ, ਬੀਜ ਵਾਸਤੇ, DAP ਖਾਦ ਵਾਸਤੇ ਇਹਨਾਂ ਨੂੰ 2,05,100 ਰੁਪਇਆ ਦਿੱਤਾ ਹੈ। ਤੇ ਇਹਨਾਂ ਦਾ ਧੰਨਵਾਦ ਅਸੀਂ ਇਹ ਮੰਨਦੇ ਹਾਂ ਵੀ ਇਹਨਾਂ ਦੇ ਬੜਾ ਹੌਸਲਾ ਹੈ, ਬੜੇ ਹੌਸਲੇ ਵਾਲੇ ਬੰਦੇ ਹੈਗੇ ਜਿਹੜੇ ਆਏ ਵਾਰੀ ਇਹ ਚੱਲਦੇ ਹੈਗੇ। ਸਾਲ 2 ਸਾਲ ਤੋਂ ਇਹਨਾਂ ਦੇ ਬੰਨ੍ਹ ਟੁੱਟਦੇ ਹੈ, ਪਰ ਇਹਨਾਂ ਦੇ ਹੌਸਲੇ ਨੂੰ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ। ਬੜੇ ਹੌਸਲੇ ਵਾਲੇ ਬੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੰਦ ਕਰ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਜੋ ਆਪਣਾ ਫਲੱਡ ਨੇ ਸਾਰੇ ਪੰਜਾਬ ਦਾ ਨੁਕਸਾਨ ਕੀਤਾ ਨਾ, ਉਹ ਹੁਣ ਕੋਈ ਦੱਸਣ ਵਾਲੀ ਗੱਲ ਨਹੀਂ ਰਹਿ ਗਈ। ਮੀਡੀਆ ਦਾ ਯੁੱਗ ਵਾ ਤੇ ਸਾਰੇ ਵਰਲਡ 'ਚ ਪਤਾ ਲੱਗ ਗਿਆ। ਨੁਕਸਾਨ ਹੋਇਆ ਬਹੁਤ ਜ਼ਿਆਦਾ ਸਾਰੇ ਪੰਜਾਬ ਦਾ, ਨਿਰਾ ਆਪਣਾ ਕਪੂਰਥਲਾ ਜ਼ਿਲ੍ਹੇ ਦਾ ਨਹੀਂ, ਬਹੁਤ ਸਾਰੇ ਜ਼ਿਲ੍ਹਿਆਂ ਦਾ ਹੀ ਹੋਇਆ। ਪਰ ਜੋ ਸੰਗਤ ਨੇ ਸਾਥ ਦਿੱਤਾ ਨਾ, ਇਹ ਗੱਲ ਪੰਜਾਬ ਤੋਂ ਬਾਹਰ ਚੱਲ ਗਈ, ਵਰਲਡ ਲੈਵਲ ਤੇ ਚੱਲ ਗਈ, ਕੌਮਾਂ ਤੋਂ ਬਾਹਰ ਚੱਲ ਗਈ। ਸਿੱਖਾਂ ਤੇ ਮਸ਼ਹੂਰ ਹੀ ਸੀ, ਵਾਹਿਗੁਰੂ ਦੀ ਕਿਰਪਾ ਸੀ ਆਪਣੇ ਗੁਰੂ ਨਾਨਕ ਦੇਵ ਦੀ। ਪਰ ਐਸੀ ਵਾਰੀ ਹਿੰਦੂ, ਮੁਸਲਮ, ਸਿੱਖ ਤੇ ਸਾਰੇ ਸੂਬੇ, ਸਾਰਿਆਂ ਨੇ ਇੰਨਾ ਇਹ ਦਰਦ ਵੰਡਾਇਆ। ਜੇ ਕਿਤੇ ਇੱਦਾਂ ਦੀ ਭਾਵਨਾ ਬਣ ਕੇ ਲੀਡਰਾਂ ਦੇ ਮਨਾਂ 'ਚ ਵਸ ਜੇ, ਇੱਦਾਂ ਦੀ ਭਾਵਨਾ ਕਿਤੇ ਵੱਡੇ ਵੱਡੇ ਜਿਹੜੇ ਆ ਅਫਸਰ ਆ ਉਹਨਾਂ ਦੇ ਮਨ 'ਚ ਵਸ ਜੇ ਨਾ, ਤੇ ਸਤਯੁਗ ਵੀ ਕਿੱਦਾਂ ਆਉਣਾ? ਸਤਯੁਗ ਆ ਗਿਆ। ਜਿੱਥੇ ਦਇਆ ਹੋ ਜੇ ਉੱਥੇ ਸਤਯੁਗ ਆ, ਤੇ ਜਿੱਥੇ ਸੈਲਫਿਸ਼ਨੈਸ, ਬੇਈਮਾਨੀ ਹੋ ਜੇ ਉੱਥੇ ਕਲਯੁਗ ਆ। ਪਰ ਜੋ ਇਹਨਾਂ ਸੰਗਤਾਂ ਨੇ ਸਾਥ ਦਿੱਤਾ, ਸਾਡੇ ਭਾਅ ਦੇ ਝੋਨਾ ਮਰ ਕੇ ਵੀ ਸਾਨੂੰ ਐਂ ਜਾਪਦਾ ਵੀ ਸਤਯੁਗ ਵਰਤ ਗਿਆ, ਰੱਬ ਨੇ ਯੁੱਗ ਪਲਟਤਾ ਵਾ। ਵਾਹਿਗੁਰੂ ਕਿਰਪਾ ਕਰੇ। ਆਹ ਵੀਰ ਪਿੰਡ ਦੇਵੀ ਨਗਰ ਅਬਰਾਵਾਂ, ਜ਼ਿਲ੍ਹਾ SAS ਨਗਰ ਮੋਹਾਲੀ ਤੋਂ ਆਈ ਆ ਸੰਗਤ। ਸਰੂਪ ਸਾਰਿਆਂ ਦੇ ਫੋਟੋ 'ਚ ਆ ਜਾਣੇ ਆ। ਇਹ 60,000 ਰੁਪਈਆ ਡੀਜ਼ਲ ਵਾਸਤੇ ਆਪਾਂ ਨੂੰ ਮਦਦ ਦੇ ਕੇ ਚੱਲੇ ਆ ਬੰਨਾਂ ਵਾਸਤੇ। ਹੋ ਸਕਦਾ ਜਿੰਨੇ ਬੰਨ੍ਹ ਪਹਿਲਾਂ ਬੰਨ੍ਹ ਬੰਨਾਂਗੇ, ਜੇ ਬੰਨਾਂ ਤੋਂ ਬਾਅਦ ਕੋਈ ਆਪਾਂ ਨੂੰ ਦਿਸੀ ਗੁੰਜਾਇਸ਼, ਛੋਟੇ ਕਿਸਾਨ ਵੇਖਾਂਗੇ, ਵੱਡੇ ਜਦੋਂ ਵਾਰੀ ਵਾਰੀ 2, 4, 5 ਕਿੱਲਿਆਂ ਵਾਲੇ, ਉਹਨਾਂ ਨੂੰ ਫਸਲਾਂ ਬੀਜ ਕੇ ਦੇਵਾਂਗੇ, ਉਹਨਾਂ ਦੀਆਂ ਪੈਲੀਆਂ ਪੱਧਰੀਆਂ ਕਰਕੇ ਦੇਵਾਂਗੇ। ਆਪਣਾ ਕੰਮ ਚੱਲਦਾ ਵੀ ਆ। ਪਰਮਾਤਮਾ ਕਿਰਪਾ ਕਰੇ, ਇਹਨਾਂ ਨੂੰ ਤਰੱਕੀ ਬਖਸ਼ੇ, ਤੰਦਰੁਸਤੀ ਬਖਸ਼ੇ, ਪਰਿਵਾਰਾਂ ਦੇ ਵਿੱਚ ਸਲੂਕ ਥਪਾਕ ਬਖਸ਼ੇ, ਬੱਚਿਆਂ ਨੂੰ ਚੰਗੀ ਸਿਹਤ ਬਖਸ਼ੇ। ਇਹਨਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਜੀ ਆਇਆਂ, ਧੰਨਵਾਦ। ਤੇ ਸਾਨੂੰ ਵਾਹਿਗੁਰੂ ਇਹਨਾਂ ਦੀ ਪ੍ਰੇਰਨਾ ਸਦਕਾ, ਇਹਨਾਂ ਦੀ ਅਸੀਸ ਸਦਕਾ ਬਲ ਬਖਸ਼ੇ ਕਿ ਅਸੀਂ ਇਹਨਾਂ ਦਾ ਇੱਕ ਇੱਕ ਪੈਸਾ ਜਿਹੜਾ ਵਾ ਉਹ ਲੋੜਵੰਦਾਂ ਤੱਕ ਜਿੱਥੇ ਵੀ ਲੋੜ ਉੱਥੇ ਲਾ ਸਕੀਏ, ਉਹਦਾ ਮਿਸਯੂਜ਼ ਨਾ ਹੋਵੇ। ਇਹ ਕੋਈ ਹੰਕਾਰ ਵਾਲੀ ਗੱਲ ਨਹੀਂ, ਕੋਈ ਵਡਿਆਈ ਵਾਲੀ ਗੱਲ ਨਹੀਂ। ਇਹ ਪਰਮਾਤਮਾ ਸਾਨੂੰ ਆਪ ਹੱਥ ਦੇ ਕੇ ਸਾਡੇ ਤੋਂ ਇਹ ਸੇਵਾ ਕਰਾ ਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, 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 ਮਾਰ ਦੋ ਲਾ, ਮਾਰ ਦੋ। ਅੱਜ ਸਫਾਈ ਹੋ ਗਈ ਆ ਤਕਰੀਬਨ। ਆਹ ਵੱਡਾ ਮੁੱਢ ਵੀ ਮਿੱਠੂ ਟਰੈਕਟਰ ਨਾਲ ਪਾ ਕੇ ਨਾ ਖਿੱਚ ਕੇ ਐਨੂੰ ਕਰ ਦੇਣਾ ਇੱਥੇ ਕੁ।
ਚੱਲ ਚੱਲੀਏ ਯਾਰ ਫੇਰ آپاں۔
ਝੋਨਾ ਕਿੱਥੇ ਲਾਉਣਾ, ਸ਼ਹਿਰ ਦੇ ਇੱਥੇ?
ہیں، جھونا تے آپاں ਸਿੱਧਾ ਉੱਥੇ ਲਾ ਦੇਣਾ۔ ਜਿਹੜਾ ਵੀਰ ਆਪਾਂ ਦਿਖਾਉਂਦੇ ਹੁੰਦੇ ਆ ਢੇਰ ਸਾਰਾ ਆਪਣਾ ਮਿੱਟੀ ਦਾ ਚੁੱਕਿਆ ਗਿਆ। ਕਈ ਵੀਰ ਆਂਹਦੇ ਇੱਥੇ ਢੇਰ ਲੱਗਾ ਰਹਿ ਜਾਣਾ, ਇਹਨਾਂ ਤੋਂ ਮਿੱਟੀ ਨਹੀਂ ਚੁੱਕੀ ਜਾਣੀ, ਇਹ ਇੱਥੇ ਖਊਂ ਖਰਾਬ ਹੋ ਜਾਣੀ। ਵੇਖ ਲਓ ਵੀਰ, ਤੁਹਾਡੀ ਕੱਲੀ ਕੱਲੀ ਟਰਾਲੀ ਜਿਹੜੀ ਆ ਇੱਥੋਂ ਚੁੱਕ ਲਈ, ਇੱਕ ਇੱਕ ਟਰਾਲੀ ਜਿਹੜੀ ਆ, ਜਿਹੜੀ ਉਹਦੀ ਵੀਰ ਦੀ ਰਹਿ ਗਈ ਬਸ, ਜਿਹੜੀ ਥੋੜ੍ਹੀ ਬਾਹਲੀ ਰਹਿ ਗਈ ਆ। ਬਾਕੀ ਇੱਕ ਇੱਕ ਟਰਾਲੀ ਚੁੱਕ ਕੇ ਇੱਥੋਂ ਲੈ ਗਏ ਆ। ਤੇ ਬਾਕੀ ਸੇਵਾ ਜਿਹੜੀ ਆ ਚੱਲੀ ਜਾਂਦੀ ਆ। ਤੇ ਹੁਣ ਅਸੀਂ ਚੱਲੇ ਆ ਹੁੱਕ ਬਣਾਉਣ ਆਪਣੇ ਬੈਲਰ ਦੀ। ਤੇ ਅੱਜ ਸਾਰੀ ਦਿਹਾੜੀ ਸਾਡੀ ਉੱਥੇ ਲੰਘ ਜਾਣੀ, ਕਿੱਦਾਂ ਕਿੱਦਾਂ ਬਣੂਗੀ, ਕਿੱਥੋਂ ਬਣੂਗੀ, ਉਹ ਵੀ ਆਪਾਂ ਕਰਾਂਗੇ ਗੱਲਬਾਤ। ਤੇ ਬਾਕੀ ਤੁਹਾਨੂੰ ਸਾਰਾ ਅੱਜ ਵਲੌਗ ਇਦਾਂ ਹੀ ਦਿਖਾਵਾਂਗੇ। ਮੈਂ ਤੇ ਆਪਣਾ ਮਨਰੂਪ ਸਿੰਘ ਤੇ ਪਰਮਵੀਰ ਤਿੰਨੇ ਜਣੇ ਚੱਲੇ ਅੱਜ। ਹੁਣ ਅੱਜ ਆਪਾਂ ਪਹੁੰਚੇ ਮਹਿੰਦਰਾ ਏਜੰਸੀ, ਟਰੈਕਟਰ ਟਰਬੋ ਦਾ ਕੰਮ ਸਾਰਾ ਟੋਟਲੀ ਕਰਨ ਵਾਲਾ ਸੀ। ਕਰਾ ਕੇ, ਵਾਇਰ ਵੂਰ ਕਰਾ ਕੇ ਇਹਨੂੰ ਲਾਉਣੇ ਛਤਰੀ ਛੁਤਰੀ ਤੇ ਇਹਦਾ ਕਰਦੇ ਸਿਸਟਮ। ਚੱਲ ਮਿਸਤਰੀ ਦੱਸ ਸ਼ਿਕਾਇਤ, ਤੂੰ ਸ਼ਿਕਾਇਤ ਦੱਸ, ਆ ਜਾ ਤੂੰ। ਆ ਜਾ, ਸ਼ਿਕਾਇਤ ਦੱਸ ਹੁਣ, ਤੂੰ ਪਛਾਂ ਹੋ ਗਿਆ।
ਸ਼ਿਕਾਇਤ ਤਾਂ ਮੇਰੇ ਤੋਂ ਉਹਨੇ ਧੂੰਆਂ।
ਜਾ ਯਾਰ, ਇੱਕ ਬੰਦੇ ਨੇ ਇੱਥੇ ਆਖਿਆ ਵਾ ਵੀ ਜਿਹੜੇ ਆ ਇੱਥੇ ਛੇਕ ਮਾਰ ਕੇ ਤੇਲ ਆ, ਇਹਨੂੰ ਬੰਦ ਨਾ ਕਰੋ, ਸਹੀ ਕਰੋ ਚਾਲੂ। ਤੇ ਮਿਸਤਰੀ ਫਿਰ ਅੱਜ ਜਾਂਦਾ ਈ ਲਾਲ ਘੋੜਾ ਲੈ ਕੇ ਮਨਰੂਪ। ਅੱਜ ਪਰਮਵੀਰ ਨੂੰ ਜੂਸ ਜਿਹਾ ਪਿਆਉਨੇ ਆ, ਨਾਲੇ ਇਹਦਾ ਅੱਜ ਰਿਜ਼ਲਟ ਆ ਇਹਦਾ, ਵੇਖ ਕੇ ਉਹਨੇ ਕਿੰਨੇ ਕੁ ਪਾਣੀ ਰੰਗ ਪਾਏ ਆ। ਆਪਾਂ ਇਹਨੂੰ ਦੇ ਕੇ ਆਈਏ ਟਰੈਕਟਰ ਨੂੰ ਉੱਥੇ ਤੇ ਉੱਥੋਂ ਮੋਟਰਸਾਈਕਲ ਲਿਆਈਏ। ਮੋਟਰਸਾਈਕਲ ਮੇਰੇ ਮਗਰ ਮਗਰ ਲੈ ਆਏਗਾ? ਹੌਲੀ ਹੌਲੀ ਆਈਂ ਚੰਗਾ। ਹੁਣ ਆਪਾਂ ਪਹੁੰਚ ਗਏ ਆਪਣੀ ਦੁਕਾਨ ਸੰਧੂ ਬ੍ਰਦਰ ਸਪੇਅਰ ਪਾਰਟ ਤੇ। ਇੱਥੋਂ ਮੋਟਰਸਾਈਕਲ ਲਾਓ ਤੇ ਬਾਜ਼ਾਰ ਦੇ ਕੰਮ ਕਰੋ। ਭੁੱਬੀ ਓਏ। ਆਪਾਂ ਜਿਹੜਾ ਬੈਲਰ ਚਾਲੂ ਕਰਨਾ, ਪਹਿਲਾਂ ਪਤਾ ਨਹੀਂ, ਨਹੀਂ ਤੇ ਪਹਿਲਾਂ ਹੀ ਤਿਆਰੀ ਰੱਖਣੀ। ਤੇ ਅੱਜ ਹੁੱਕ ਬਣਾਉਣ ਲੱਗੇ ਇਹਦੀ।
ਹੁੱਕ ਰੱਖੀ, ਲੋਹਾ ਲੈ ਆਂਦਾ ਵਾ। ਇਹ ਵੀਰ ਆਪਣਾ ਟੁਰਨਾ ਐਗਰੋ ਇੰਡਸਟਰੀ, ਇਹ ਭਾਜੀ ਬਣਾ ਲੈਂਦੇ ਹੁੱਕਾਂ ਹਾਕਾਂ। ਕਰਤੀ ਵੀਰ ਨੇ ਤਿਆਰ ਹੁੱਕ ਆਪਣੀ। ਟਰਬੋ ਟਰੈਕਟਰ ਦਾ ਵੀ ਸਾਰਾ ਕੰਮ ਹੋ ਗਿਆ, ਲਾਈਟਾਂ ਲੂਈਟਾਂ ਦਾ, ਸ਼ੀਟ ਨਵੀਂ ਲਾ ਦੇਣ ਲੱਗੇ ਆ। ਇਹਦਾ ਹੁਣ ਅੱਧਾ ਕੰਮ ਫੇਰ ਰਹਿ ਗਿਆ, ਸ਼ੀਟ ਨਵੀਂ ਲਵਾਤੀ ਆ। ਆਹ ਸਾਡੇ ਵੀਰ ਮਿਲੇ ਜਿਹੜੇ ਸਕੂਲੇ ਸਾਡੇ ਨਾਲ ਪੜ੍ਹਦੇ ਰਹੇ।
ਬਲੌਗਰ ਬਣ ਗਿਆ ਲੱਗਦਾ।
ਵੇਂਹਦਾ ਨਹੀਂ ਆ। ਸ਼ਹਿਰ ਦਾ ਬਲੌਗ।
ਲੈ ਅੰਕਲ, ਤੂੰ ਇਸ ਬਲੌਗ ਚ ਲੈ ਆਂਦਾ।
ਵਲੌਗ ਬਣਾਈ ਜਾਣੇ।
ਸਵੇਰੇ ਤੂੰ ਬਲੌਗ ਚ ਆ ਜਾਣਾ। ਆ ਨਾਠ ਗਿਆ।
ਯਾਰ, ਤੂੰ ਆਪਦਾ ਟਰੈਕਟਰ ਲਿਆਂਦਾ, ਉਦੋਂ ਤੂੰ ਲਿਆਂਦਾ ਨਹੀਂ ਬਲੌਗ ਦੇ ਵਿੱਚ।
ਓਏ ਉਦੋਂ ਮੇਰੇ ਤੋਂ ਫੋਨ ਨਹੀਂ ਨਾ ਹੈਗਾ ਸੀ। ਹੁਣ ਬਲੌਗਰ ਸਾਹਿਬ ਆਪ ਆਏ ਆ ਨਾਲ।
ਸਾਡੇ ਟੋਆ ਨਹੀਂ ਪਿਆ, ਸਾਡੇ ਜਿਸ ਤਰ੍ਹਾਂ ਜਿੱਥੋਂ ਟੁੱਟਾ ਵਾ, ਇੱਕ ਪਾਣੀ ਡਿੱਗਾ, ਉਹਦੇ ਥਾਂ ਟੋਆ ਪਿਆ, ਅਗਾੜੀ ਰੇਤ ਪੈ ਗਈ।
ਅੱਛਾ।
ਹੈਂ, ਜਿੱਥੇ ਅਗਾੜੀ ਗੱਲ ਕਰੀ ਨਿਵਾਣ ਹੋਇਆ ਤੇ ਪਾਣੀ ਦੀ ਉਚਾਈ ਹੋਈ, ਉੱਥੋਂ ਤਾਂ ਆੜ ਵੀ ਆਪਾਂ ਵੇਖਦੇ ਜਦੋਂ ਥੱਲੇ ਐ ਤੋੜ ਦਿੰਦੀ ਆ। ਤੇ ਜੇ ਹੁਣ ਜਿਸ ਤਰ੍ਹਾਂ 2023 ਦੇ ਵਿੱਚ ਸਾਡੇ ਲੰਮਾ ਪਾੜ ਪਿਆ 4 ਮਹੀਨੇ, ਤੇ ਦਰਿਆ ਦਾ ਮੂੰਹ ਜਿਹੜਾ ਸੀ ਪਿੰਡ ਵੱਲ ਨੂੰ ਹੋ ਗਿਆ ਸੀ। ਉਹਨੇ ਵੀ ਹਿਸਾਬ ਨਾਲ ਸਾਡੀ 35 ਕਿੱਲੇ ਪੈਲੀ ਸੀ ਸਾਰੀ ਪੁੱਟ ਗਈ।
ਰੋੜ੍ਹ ਤੀ।
ਐ ਟੋਆ ਪੈ ਗਿਆ 20-20 ਫੁੱਟ ਡੂੰਘਾ, ਪਾਣੀ ਪੈ ਰਿਹਾ ਹੁਣ ਸਾਰਾ।
ਅੱਛਾ।
ਹੁਣ ਆਪਣੇ ਨਵੇਂ ਟਰੈਕਟਰ ਤੇ ਲੱਗਣ ਲੱਗੀਆਂ ਲਾਈਟਾਂ ਲਾਉਣੀਆਂ, ਮੁੰਡੇ ਦਾ ਸ਼ੌਂਕ ਆ ਪਕਾਉਣ ਦੇ, ਤੇ ਆਪਾਂ ਇੱਥੇ ਬਵਾਂਗੇ ਪੁਰਾਣੇ ਤੇ। ਗੋਲਡੀ ਵੀਰ ਆਪਣਾ, ਗੁਰੂ ਨਾਨਕ ਕਾਰ, ਅਗਾੜੀ ਨਹੀਂ ਪੜ੍ਹਨਾ ਆਉਂਦਾ। ਇੱਥੇ ਡੈਕ ਡੁੱਕ ਲੱਗਦੇ ਸਾਰੇ।
ਹੁਣ ਆਪਣਾ ਗਾਂਹ ਜਿੱਦਾਂ ਅੱਗੇ ਸਾਨੂੰ ਪੂਰਾ ਸ਼ੌਂਕ ਹੁੰਦਾ ਸੀ, ਲਾਈਟਾਂ ਲਵਾਵਾਂਗੇ, ਉਹ ਕਰਾਂਗੇ, ਇਦਾਂ ਸਿਸਟਮ ਜਿਹੜਾ ਚੱਲੀ ਜਾਂਦਾ ਵਾ। ਹੁਣ ਸਾਡਾ ਮਨਰੂਪ ਸੋਹੰਦਾ, ਇਹ ਵਾਲਾ ਕੀ ਗੱਲਾਂ ਹੁੰਦੀਆਂ। ਹੁਣ ਜੇ ਅੱਜ ਆਪਾਂ ਇਹਨੂੰ ਕਹੀਏ ਵੀ ਤੂੰ ਆਹ ਕੰਮ ਨਹੀਂ ਕਰਨਾ, ਤੂੰ ਉਹ ਨਹੀਂ ਕਰਨਾ, ਉਹ ਚੰਗਾ ਨਹੀਂ ਹੁੰਦਾ। ਕਿਉਂਕਿ ਜਦੋਂ ਅਸੀਂ ਵੱਡੇ ਹੁੰਦੇ ਸੀ ਨਾ, ਛੋਟੇ ਹੁੰਦੇ ਸੀ, ਤੇ ਅਸੀਂ ਆਪਦੇ ਵੱਡਿਆਂ ਨੂੰ ਪੁੱਛਣਾ ਤੇ ਸਾਨੂੰ ਗਾਲਾਂ ਕੱਢਣੀਆਂ, ਸਾਨੂੰ ਬੜਾ ਹੋਰ ਤਰ੍ਹਾਂ ਨਾਲ। ਹਾਂ ਚਲੋ, ਸਮੇਂ ਦੇ ਹਿਸਾਬ ਨਾਲ ਡੱਕਣਾ ਵੀ ਚਾਹੀਦਾ ਵਾ, ਜਿੰਨਾ ਕੁ ਜਾਇਜ਼ ਜਾਇਜ਼। ਲੈ ਵੀ ਮੈਂ ਇਹ ਵੀਰ ਨੇ ਅੱਜ ਛੱਡ ਉਹਦਾ ਸਾਰਾ ਕੁਛ, ਸ਼ੌਂਕ ਦੇ ਤੰਦ ਪਾਏ ਆ, ਦਿਖਾਈਏ। ਸ਼ੌਂਕ ਦਾ ਵੀ ਕੋਈ ਮੁੱਲ ਨਹੀਂ ਹੁੰਦਾ। ਇਹ ਵੀਰ ਨੇ ਹੁਣ ਆਇਆ ਵੇ, ਕਿੱਡੇ ਸ਼ੌਂਕ ਦੇ ਨਾਲ ਤਿਆਰ ਕੀਤਾ ਟਰੈਕਟਰ। ਕਿਉਂਕਿ ਜਿਹੜਾ ਸ਼ੌਂਕ ਆ ਨਾ, ਸ਼ੌਂਕ ਤੋਂ ਬਿਨਾਂ ਕੁਛ ਨਹੀਂ ਹੁੰਦਾ। ਜਦੋਂ ਆਪਦੀ ਪੂਰੀ ਜ਼ਿੰਮੇਵਾਰੀ ਹੁੰਦੀ ਸੀ ਨਾ, ਉਦੋਂ ਅਸੀਂ ਕਰਨਾ ਡੈਕ ਡੁੱਕ ਲਵਾਉਣੇ, ਤੇ ਜਦੋਂ ਘਰਦਿਆਂ ਨੇ ਗਾਲਾਂ ਕੱਢਣੀਆਂ ਤੇ ਅਸੀਂ ਮੂੰਹ ਜਿਹਾ ਬਣਾਉਣਾ। ਹੁਣ ਇਹ ਮਨਰੂਪ ਸੋਹਾਂ, ਚਲੋ ਜਾਇਜ਼ ਜਾਇਜ਼ ਜਿਹੜੀ ਚੀਜ਼ ਬਣਦੀ ਉਹਨੂੰ ਲਵਾ ਕੇ ਦਈਦੀ, ਕਿਉਂਕਿ ਸ਼ੌਂਕ ਤੋਂ ਬਿਨਾਂ ਜੇ ਬੰਦਾ ਸ਼ੌਂਕ ਨਾਲ ਚੀਜ਼ ਤੇ ਪੈਸੇ ਲਾਊਗਾ, ਹਾਂ ਵਾਹੁਣ ਵਾਲਾ ਹੋਵੇ, ਇਹ ਨਾ ਹੋਵੇ ਵੀ ਟਰੈਕਟਰ ਵਾਹੁਣ ਨੂੰ ਨਾ ਰੱਖਿਆ ਹੋਵੇ, ਗੇੜੀਆਂ ਗੂੜੀਆਂ ਮਾਰਨ ਨੂੰ ਰੱਖਿਆ ਹੋਵੇ, ਉਹ ਨਹੀਂ ਵਾਰਾ ਖਾਂਦਾ ਆਪਣੇ ਜੱਟ ਭਰਾਵਾਂ ਨੂੰ। ਹਾਂ, ਟਰੈਕਟਰ ਜੇ ਵਾਹੁਣਾ ਵਾ, ਡੈਕ ਡੁੱਕ ਚੰਗਾ ਅਗਲਾ, ਕਿਉਂਕਿ ਉਹਦੀ ਉਮਰ ਆ ਸਾਰਿਆਂ ਦੀ, ਹੁਣ ਡੈਕ ਡੁੱਕ ਸੁਣ ਕੇ ਅਗਲਾ ਵਧੀਆ ਵਾਹੁੰਦਾ। ਇਹਨਾਂ ਨੂੰ ਇੰਨਾ ਆਖੀਦਾ ਵੀ ਵਧੀਆ ਗਾਣੇ ਲਾਓ, ਪਿੰਡ ਦੇ ਵਿੱਚ ਡੈਕ ਜਿਹੜਾ ਲਾਓ ਨਾ, ਵੀ ਜੋ ਆਪਾਂ ਸੇਧ ਦੇਵਾਂਗੇ ਬੱਚਿਆਂ ਨੇ ਉਹ ਕਰਨਾ। ਚੰਗੇ ਗਾਣੇ ਲਾਓ, ਮਾੜਾ ਗਾਣਾ ਨਾ ਲਾਓ। ਜਿੱਥੇ ਡੇਰੇ ਆਉਂਦੇ ਆ ਜਾਂ ਆਪਣਾ ਪਿੰਡ ਵਾ, ਉੱਥੇ ਡੈਕ ਸਾਡੇ ਬੰਦ ਕਰ ਦਿੰਦੇ ਆ ਸਾਰੇ ਹੀ। ਤਕਰੀਬਨ ਇਹੋ ਰੱਖੀਦਾ ਵੀ ਜੇ ਲਾਣਾ ਵੀ ਆ ਤੇ ਧਾਰਮਿਕ ਗਾਣਾ ਲਾਓ। ਇਦਾਂ ਸਿਸਟਮ ਚੱਲਦਾ ਰਹਿੰਦਾ। ਹੁਣ ਇਹਨਾਂ ਦੀ ਵਾਰੀ ਡੈਕ ਲਾਉਣ ਦਾ, ਮੈਨੂੰ ਆਂਹਦਾ, "ਚਾਚਾ ਲਾਈਟਾਂ ਲਵਾਉਣੀਆਂ।" ਮੈਂ ਕਿਹਾ, "ਲਵਾ ਫਿਰ, ਕਿਹੜੀ ਗੱਲ ਆ।" ਇਹ ਹੁਣ ਇਹਦਾ ਟਰੈਕਟਰ ਆ, ਨਾਲੇ ਇਹਨੂੰ ਪਤਾ ਹੋਊ ਮੈਂ ਸਾਂਭਣਾ ਵਾ, ਮੈਂ ਲਵਾ ਕੇ ਲਿਆਇਆ। ਸਾਰਾ ਸਿਸਟਮ ਇਦਾਂ ਹੀ ਚੱਲੀ ਜਾਂਦਾ। ਲਵਾ ਕੇ ਲਾਈਟਾਂ ਲੂਈਟਾਂ ਤੇ ਚੱਲਦੇ ਇਹਨਾਂ ਨੇ ਮਗਰ ਮਾਰ, ਇੱਕ ਤੇ ਵੱਧ ਲਵਾ ਤੀਆਂ ਤੇ ਇੱਕ ਤੇ ਊਂ ਨਹੀਂ ਹੈਗੀਆਂ। ਸਿਸਟਮ ਇਦਾਂ ਦਾ ਹੀ ਆ। ਉਹ ਮੈਂ ਉੱਥੇ ਜਾਣਾ ਮਾੜਾ ਜਿਹਾ। ਉਹਦਾ ਨਾਂ ਲੈ ਕੇ ਹੁਣ ਤੁਰ ਪਏ ਆਪਾਂ ਪਿੰਡੋਂ। ਤੇ ਮੈਂ ਸੰਗਤਾਂ ਆਪਣੇ ਬਾਬਾ ਬੁੱਢਾ ਸਾਹਿਬ ਜੀ ਦੇ ਮੇਲੇ ਨੂੰ ਬਹੁਤ ਜ਼ਿਆਦੀਆਂ ਉਤਸ਼ਾਹ ਦੇ ਨਾਲ ਜਾਣ ਡਈਆਂ, ਗੱਡੀਆਂ ਭਰ ਭਰ ਕੇ, ਬਹੁਤ ਮੇਲਾ ਭਰਦਾ ਵਾ। ਸਾਡੇ ਮੇਲੇ ਵਰਗੀ ਵਿੱਚੇ ਨਿਕਲ ਗਏ ਸਾਰੇ। ਹੁਣ ਮਿਲਦੇ ਆਂ ਸਵੇਰੇ। ਸਾਰੇ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।